ਗੁਰੂ ਹਰਸਹਾਇ ਦੇ ਵਿੱਚ ਸੀਵਰੇਜ ਸਿਸਟਮ ਨੂੰ ਲੈ ਕੇ ਹਮੇਸ਼ਾ ਹੀ ਹ- ਹਰ ਤਰ੍ਹਾਂ ਦੇ ਜਿਹੜੇ ਮੁੱਦੇ ਉੱਠਦੇ ਰਹੇ ਨੇ, ਧਰਨੇ ਵੀ ਲੱਗੇ, ਕਾਫੀ ਵਾਰ ਸੰਘਰਸ਼ ਵੀ ਵਿੱਢੇ ਗਏ, ਪਰ ਸੀਵਰੇਜ ਸਿਸਟਮ ਚਾਲੂ ਨਹੀਂ ਹੋਇਆ। ਨਗਰ ਕੌਂਸਲ ਗੁਰੂ ਹਰਸਹਾਇ ਵੱਲੋਂ ਸਫਾਈਆਂ ਸੇਵਕ ਵੀ ਭੇਜੇ ਗਏ, ਸਫਾਈ ਸੇਵਕ ਸਫਾਈ ਅ, ਕਰਨ ਨੂੰ ਤਿਆਰ ਵੀ ਨੇ ਤੇ ਸਫਾਈ ਕਰਦੇ ਵੀ ਨੇ, ਪਰ ਇਹ ਜਿਹੜਾ ਸੀਵਰੇਜ ਸਿਸਟਮ ਹੈ ਚਾਲੂ ਨਹੀਂ ਹੋ ਰਿਹਾ। ਇਸ ਦੇ ਵਿੱਚ ਕੀ ਕਾਰਨ ਹੈ, ਇਸ ਦਾ ਮੇਨ ਕਾਰਨ ਕੀ ਆ? ਤੁਹਾਨੂੰ ਮੈਂ ਸਾਹਮਣੇ ਇੱਕ ਤਸਵੀਰ ਦਿਖਾ ਦਿੰਨਾ। ਇਹ ਜਿਹੜੀ ਸਾਹਮਣੇ ਤਸਵੀਰ ਤੁਸੀਂ ਦੇਖ ਲਓ, ਇੱਥੇ ਆਏ ਦਿਨ ਹੀ ਜਿਹੜਾ ਕੀ ਹੈ ਕੋਈ ਨਾ ਕੋਈ ਇੱਥੇ ਡਿੱਗਦਾ ਹੈ। ਇੱਥੇ ਨਾਲ ਹੀ ਕਿਸੇ ਦਾ ਕੋਈ ਮੋਬਾਈਲ ਡਿੱਗ ਜਾਂਦਾ ਹੈ, ਕੋਈ ਮੋਟਰਸਾਈਕਲ ਤੋਂ ਡਿੱਗ ਜਾਂਦਾ ਹੈ, ਕੋਈ ਕਿਸੇ ਵੀ ਤਰ੍ਹਾਂ ਦਾ ਹਰੇਕ ਪ੍ਰਕਾਰ ਦਾ ਕਿਸੇ ਨਾ ਕਿਸੇ ਵਿਅਕਤੀ ਦਾ ਜਿਹੜਾ ਇੱਥੇ ਨੁਕਸਾਨ ਹੁੰਦਾ ਹੀ ਰਹਿੰਦਾ ਹੈ। ਇਹ ਇੱਥੇ ਇੱਕ ਘਰ ਵੀ ਹੈ ਨਾਲ, ਹੁਣ ਤਾਂ ਘਰਾਂ ਦੇ ਵਿੱਚ ਵੀ ਜਿਹੜਾ ਪਾਣੀ ਵੜਨਾ ਸ਼ੁਰੂ ਹੋ ਗਿਆ ਤੇ ਲੋਕਾਂ ਦੇ ਨੀਆਂ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਗਿਆ ਤੇ ਨੀਆਂ ਬੈਠਣੀਆਂ ਸ਼ੁਰੂ ਹੋ ਗਈਆਂ ਨੇ। ਇੱਧਰ ਇੱਕ ਗਰੀਬ ਕਿਸਾਨ ਦਾ ਘਰ ਹੈ, ਵਿਚਾਰੇ ਮਿਹਨਤ ਮਜ਼ਦੂਰੀ ਕਰਦੇ ਨੇ। ਭਾਈ ਸਾਹਿਬ, ਭਾਈ ਸਾਹਿਬ, ਆ ਤੁਹਾਨੂੰ ਤਸਵੀਰ ਦਿਖਾ ਦਿੰਨਾ, ਇਹ ਮੋਟਰਸਾਈਕਲ ਵਾਲੀ ਰੇਹੜੀ ਚਲਾਉਂਦੇ ਨੇ ਤੇ ਇਹਨਾਂ ਦਾ ਇਹ ਘਰ ਹੈ। ਇਹ ਘਰ ਦੇ ਵਿੱਚ ਲਗਾਤਾਰ ਜਿਹੜਾ ਇਹ ਪਾਣੀ ਹੁਣ ਰਿਸਣਾ ਸ਼ੁਰੂ ਹੋ ਗਿਆ ਹੈ ਤੇ ਜਿਹੜੀ ਫਰਸ਼ ਹੈ ਉਹ ਬੈਠਣਾ ਸ਼ੁਰੂ ਹੋ ਗਿਆ ਹੈ। ਬਾਈ ਜੀ, ਕਦੋਂ ਤੋਂ ਇਹ ਦਿੱਕਤ ਆਣੀ ਸ਼ੁਰੂ ਹੋਈ ਹੈ ਤੁਹਾਨੂੰ?
ਜਦੋਂ ਪਾਣੀ ਖੜਾ ਹੀ ਇੱਥੇ ਆ ਗਏ।
ਹੂੰ
ਕਾਫੀ ਛੇ ਸੱਤ ਮਹੀਨੇ ਹੋ ਲਗਾਤਾਰ ਹੀ।
ਹੂੰ
ਆਖਿਆ ਕਮੇਟੀਆਂ ਪਾਣੀ ਕਢਾਉਣੇ ਹੀ, ਅੱਜ ਘੱਲਦੇ, ਸਵੇਰੇ ਘੱਲਦੇ, ਸ਼ਾਮ ਨੂੰ ਬਸ ਲਾਰੇ ਲਾ ਛੱਡਦੇ ਨੇ ਉਹ। ਆ ਤੁਹਾਡੇ ਸਾਹਮਣੇ ਲੋਕੀ ਹਾਲ ਬਣਿਆ, ਮੇਰੇ ਸਾਰੀਆਂ ਨੀਆਂ ਮਕਾਨ ਦੀਆਂ ਬਹਿ ਚੁੱਕੀਆਂ ਨੇ।
ਹੂੰ
ਅਸੀਂ ਐਸਡੀਐਮ ਸਾਹਿਬ ਨੂੰ ਕਹਿ ਚੁੱਕੇ ਹਾਂ, ਉਹਨਾਂ ਕੋਈ ਗੱਲ ਨਹੀਂ ਸੁਣੀ ਸਾਡੀ।
ਹੂੰ
ਬਾਕੀ ਦੱਸ ਦੇ ਤੂੰ ਆਪ।
ਹੂੰ ਹਾਂਜੀ ਹਾਂਜੀ।
ਅਸੀਂ ਈਓ ਕੋਲੇ ਗਏ ਹਾਂ ਜੀ, ਈਓ ਨੂੰ ਜਾ ਕੇ ਸਾਰੀ ਕੁਝ ਦੱਸੀ ਪ੍ਰੋਬਲਮ ਸਾਡੀ ਹੀ, ਉਹਨੇ ਕੋਈ ਹੱਲ ਨਹੀਂ ਕੀਤਾਗਾ। ਕਹਿੰਦਾ ਬੰਦੇ ਆਉਂਦੇ ਆ, ਆ ਕੇ ਡੰਡਾ ਮਾਰ ਕੇ ਗਲੀ ਵਿੱਚ ਚਲੇ ਜਾਂਦੇ ਆ, ਇਧਰਲੇ ਪਾਸੇ ਕੋਈ ਆ ਕੇ ਵੇਖਦਾ ਨਹੀਂਗਾ। ਤਾਂ ਮੈਂ ਫੋਟੋਆਂ ਵੀ ਖਿੱਚੀਆਂ, ਫਿਰੋਜ਼ਪੁਰ ਵੀ ਮੈਂ ਲਾਈਵ ਕੀਤੀ ਹੋਈ ਆ। ਜੇ ਆਖੋਗੇ ਮੈਂ ਫੋਟੋਆਂ ਤੁਹਾਨੂੰ ਵਿਖਾ ਦੇਣਾ ਹੀ ਵੇਚਣ ਦੇ। ਤੇ ਅਸੀਂ ਮਸਲਾ ਸਾਡੇ ਇਹ ਆ ਵੀ ਸਾਡੇ ਜਿਹੜੇ ਘਰ ਦੀ ਨਹੀਂ ਬੈਠੀ ਆ, ਇਹਦਾ ਕੋਈ ਨਾ ਕੋਈ ਮਸਲਾ ਹੱਲ ਕੀਤਾ ਜਾਵੇ ਜੀ, ਤੇ ਜਿਹੜਾ ਸੜਕ ਤੇ ਪਾਣੀ ਖੜਾ ਆ ਇਹਦਾ ਹੀ ਮਸਲਾ ਹੱਲ ਕੀਤਾ ਜਾਵੇ। ਆਹ ਕਾਰ ਦੀ ਵੇਖ ਲਓ।
ਉਹ ਗੱਡੀ ਦੇਖ ਲਓ ਜੀ, ਉਹ ਗੱਡੀ ਆ ਰਹੀ ਹੈ, ਇਹ ਪੁਲਿਸ ਪ੍ਰਸ਼ਾਸਨ ਦੀ ਗੱਡੀ ਹੈ ਤੇ ਪੁਲਿਸ ਪ੍ਰਸ਼ਾਸਨ ਦੇਖੋ ਕਿੰਨੀ ਮੁਸ਼ਕਲ ਦੇ ਨਾਲ, ਗੋਡੇ ਗੋਡੇ ਪਾਣੀ ਹੈ, ਅਗਰ ਇਹ ਗੱਡੀ ਵਿੱਚ ਫਸ ਵੀ ਸਕਦੀ ਹੈ ਗੱਡੀ ਆ, ਕੋਈ ਨੁਕਸਾਨ ਵੀ ਹੋ ਸਕਦਾ ਗੱਡੀ ਦਾ। ਬੜੀ ਵੱਡੀ ਪ੍ਰੋਬਲਮ ਹੈ ਇਹਦੀ, ਜਿਹੜੀ ਕੀ ਹੈ ਕਿਸੇ ਨਾ ਕਿਸੇ ਤਰ੍ਹਾਂ ਹੱਲ ਹੋਣਾ ਚਾਹੀਦਾ ਹੈ। ਸਤਨਾਮ ਜੀ, ਕਿਵੇਂ ਵੇਖਦੇ ਹੋ? ਇਹਦਾ ਤਾਂ ਟੈਂਡਰ ਵੀ ਹੋ ਚੁੱਕਿਆ ਸੀ, ਇਹ ਤਾਂ ਟੈਂਡਰ ਵੀ ਪਿਆ ਹੈ ਤੇ ਪਰ ਹੱਲੇ ਤੱਕ ਜਿਹੜਾ ਇਹ ਸਫਾਈ ਕਿਉਂ ਨਹੀਂ ਹੋਈ? ਪਾਣੀ ਫਿਰ ਉਦਾਂ ਦਾ ਉਦਾਂ ਹੀ ਹੈ।
ਤੁਸੀਂ ਦੇਖਿਆ ਹੋਣਾ ਜਿਹੜਾ ਗੁਰੂ ਸਾਹਿਬ ਦੇ ਵਿੱਚ ਕਿੰਨੇ ਧਰਨੇ ਲੱਗੇ, ਕਿੰਨੇ ਮੁਜ਼ਾਹਰੇ ਹੋਏ ਔਰ ਕਿੰਨੀ ਇਹਨਾਂ ਨੇ ਜਿਹੜੀ ਬੇਸ਼ਰਮੀ ਉਹ ਨਗਰ ਕੌਂਸਲ ਨੇ ਧਾਰ ਰੱਖੀ ਹੈ। ਮੈਂ ਇਹੀ ਕਹਿਣਾ ਚਾਹੂੰਗਾ ਲੋਕਾਂ ਨੂੰ ਵੀ ਜਿਹੜਾ
ਸਤਨਾਮ ਜੀ, ਇੱਕ ਮੈਂ ਤੁਹਾਡੀ ਗੱਲ ਟੋਕਦਾ ਕਿ ਤੁਹਾਨੂੰ ਲੱਗਦਾ ਨਹੀਂ ਕਿ ਇਹ ਨਗਰ ਕੌਂਸਲ ਨੂੰ ਆਪਾਂ ਹਰੇਕ ਵਾਰੀ ਜਿਹੜਾ ਜ਼ਿੰਮਾ ਦੇ ਰਹੇ ਹਾਂ ਕਿ ਇਹ ਜਿਹੜਾ ਸੀਵਰੇਜ ਸਿਸਟਮ ਹੀ ਗਲਤ ਪਿਆ ਹੈ?
ਦੇਖੋ, ਸੀਵਰੇਜ ਸਿਸਟਮ ਆ ਜਿਹੜਾ ਠੇਕੇਦਾਰ ਆ ਉਹ ਤਾਂ ਗਲਤ ਹੈਗਾ ਹੀ ਹੈਗਾ, ਨਾਲ ਨਗਰ ਕੌਂਸਲ ਦੀਆਂ ਇਹ ਜਿਹੜੀਆਂ ਨਲਾਇਕੀਆਂ ਹਨ, ਨਾਕਾਮੀਆਂ ਕਹਿ ਲਓ ਵੀ ਜਿਹੜੇ ਇਹਨਾਂ ਦੇ ਮੁਲਾਜ਼ਮ ਉਹ ਇੱਥੇ ਆਉਂਦੇ ਹੀ ਨਹੀਂ ਗੇ, ਆਉਂਦੇ ਆ ਤਾਂ ਆਪਦੀ ਖਾਨਾ ਪੂਰਤੀ ਕਰਕੇ ਚਲੇ ਜਾਂਦੇ ਆ। ਇਹਦਾ ਟੈਂਡਰ ਪਿਛਲੇ ਦਿਨ ਹੀ ਲੱਗਿਆ ਸੀਗਾ, ਟੈਂਡਰ ਪੱਟ ਕੇ, ਅ, ਲਾ ਕੇ ਇਹਨਾਂ ਨੇ ਇੱਕ ਬੜਾ ਵੱਡਾ ਖੱਡਾ ਪੱਟਿਆ ਸੀ ਇੱਥੇ, ਖੱਡਾ ਪੱਟ ਕੇ ਉਸ ਤੋਂ ਬਾਅਦ ਇਹਨਾਂ ਨੇ ਉਹ ਖੱਡਾ ਦੇ ਵਿੱਚ ਮੈਨੂੰ ਲੱਗਦਾ ਵੈਸੇ ਹੀ ਮਿੱਟੀ ਪਾਤੀ ਹੈ ਕਿ ਉਹਦਾ ਕੋਈ ਪਾਈਪ ਵਗੈਰਾ ਇਹਦੇ ਚ ਨਹੀਂ ਪਾਈ ਇਹਨਾਂ ਨੇ, ਕੋਈ ਜੋੜ ਨਹੀਂ ਲਾਇਆਗਾ, ਜਿਹਦੇ ਕਰਕੇ ਜਿਹੜੀ ਸਾਰੀ ਪ੍ਰੋਬਲਮ ਆਈ ਹੈ। ਇਹ ਨਾਲ ਹੀ ਤੁਸੀਂ ਦੇਖ ਸਕਦੇ ਹੋ ਇੱਥੇ ਸਕੂਲ ਹੈ, ਅ, ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ। ਇੱਥੇ ਜਿਹੜੇ ਬੱਚੇ ਛੋਟੇ ਛੋਟੇ ਆਉਂਦੇ ਆ ਵਿਚਾਰੇ, ਉਹ ਕ- ਕਈ ਵਾਰਾਂ ਤਾਂ ਬੱਚੇ ਵੀ ਵਿੱਚ ਡਿੱਗ ਪੈਂਦੇ ਆ। ਤੇ ਜਿਹੜਾ ਮੈਂ ਮੇਰਾ ਇੱਥੋਂ ਖੇਤ ਦਾ ਰਸਤਾ, ਮੈਂ ਇੱਥੋਂ ਸਵੇਰੇ ਸ਼ਾਮ ਲੰਘਦਾ ਗਾ, ਤੇ ਜਿਹੜਾ ਮੈਂ ਮੇਰਾ ਵੀ ਕਈ ਵਾਰ ਇੱਕ ਦੋ ਵਾਰੀ ਮੋਟਰਸਾਈਕਲ ਡਿੱਗਿਆ ਤਾਂ ਹੁਣ ਮੈਂ ਮੇਰੇ ਵੀ ਇੱਥੇ ਸੱਟ ਲੱਗੀ ਹੈ। ਤਾਂ ਮੈਂ ਇਹ ਜਿਹੜਾ ਪ੍ਰਸ਼ਾਸਨ ਨੂੰ ਜਿਹੜਾ ਬੇਨਤੀ ਕਰਦਾ ਵੀ ਜਿਹੜੇ ਇੱਥੇ ਜਿਹੜਾ ਟੈਂਡਰ ਲੱਗਿਆ ਸੀ ਉਹਦੀ ਜਾਂਚ ਕਰਕੇ, ਜਿਹੜਾ ਇਹਨਾਂ ਨੇ ਪਾਈਪ ਪਾਈ ਹੈ ਟੈਂਡਰ ਲਾ ਕੇ, ਉਹਦੀ ਜਾਂਚ ਕਰਕੇ ਅੱਛੀ ਤਰ੍ਹਾਂ।
ਓਵਰਫਲੋ ਪਾਈਪ ਪਾਈ ਸੀ?
ਓਵਰਫਲੋ ਪਾਈਪ ਪਾਈ ਸੀ, ਉਹਦੀ ਜਾਂਚ ਕਰਕੇ ਵੀ ਟੈਂਡਰ ਲਾਉਣ ਦੇ ਬਾਵਜੂਦ ਵੀ ਜਿਹੜਾ ਇਹ ਜਿਹੜਾ ਸਿਸਟਮ ਕਿਉਂ ਨਹੀਂ ਸਹੀ ਹੋਇਆਗਾ।
ਬਿਲਕੁਲ ਜੀ, ਆ ਤੁਹਾਨੂੰ ਮੈਂ ਇੱਕ ਨਾ ਘਰ ਦਿਖਾ ਦਿੰਨਾ। ਇਹ ਘਰ ਤੁਸੀਂ ਦੇਖ ਲਓ, ਇਹ ਉਹ ਗਰੀਬ ਦਾ ਘਰ ਹੈ, ਇਹ ਉਸ ਵੀ- ਅ, ਕਿਸਾਨ ਦਾ ਘਰ ਹੈ ਜਿੰਦੇ ਜਿਹੜੇ ਘਰੇ ਜਿਹੜਾ ਕੀ ਹੈ ਪਾਣੀ ਵਾਰ-ਵਾਰ ਪਾਣੀ ਜਾ ਰਿਹਾ ਤੇ ਜਿਸ ਨਾਲ ਜਿਹੜਾ ਕਿ ਇਹਦੀਆਂ ਨੀਆਂ ਜਿਹੜੀਆਂ ਹੁਣ ਬਹਿਣੀਆਂ ਸ਼ੁਰੂ ਹੋ ਗਈਆਂ ਨੇ। ਇਹ ਅਜਿਹਾ ਘਟਨਾ ਹੈ ਕਿ ਦੇਖੋ, ਅੱਜ ਦੇ ਟਾਈਮ ਦੇ ਵਿੱਚ, ਮਹਿੰਗਾਈ ਦੇ ਦੌਰ ਦੇ ਵਿੱਚ ਕਿਸੇ ਕੋਲ ਅੱਜ ਦਾ ਮਕਾਨ ਬਣਾਉਣ ਵਾਸਤੇ ਆ ਇੰਨਾ ਕੋ ਪੈਸਾ ਨਹੀਂ ਹੈ ਕਿ ਜਿਹੜਾ ਕਿ ਵਾਰ-ਵਾਰ ਆਪਦਾ ਮਕਾਨ ਬਣਾਵੇ ਔਰ ਵਾਰ-ਵਾਰ ਮਕਾਨ ਨੂੰ ਦੁਬਾਰਾ ਰਿਪੇਅਰ ਕਰਵਾਵੇ। ਕਿਸੇ ਕੋਲ ਇੰਨਾ ਕੋ ਪੈਸਾ ਨਹੀਂ ਹੈ ਕਿ ਉਹ ਵਾਰ-ਵਾਰ ਰਿਪੇਅਰ ਕਰਵਾ ਸਕੇ। ਪਰ ਉਸ ਤਰਫ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਤਸਵੀਰ, ਉਧਰ ਜਿਹੜੇ ਕੀ ਹੈ ਸਫਾਈ ਕਰਮਚਾਰੀ ਲੱਗੇ ਹੋਏ ਨੇ, ਸਫਾਈ ਕਰ ਰਹੇ ਨੇ, ਪ੍ਰੋਪਰ ਸਫਾਈ ਕਰਦੇ ਆ। ਇਹ ਨਹੀਂ ਅਸੀਂ ਕਹਿ ਸਕਦੇ ਕਿ ਸਫਾਈ ਨਹੀਂ ਕਰਦੇ, ਪ੍ਰੋਪਰ ਸਫਾਈ ਕਰਮਚਾਰੀ ਆਉਂਦੇ ਆ, ਸਫਾਈ ਕਰਦੇ ਆ। ਪਰ ਜਿਹੜਾ ਕੀ ਹੈ ਇਹ ਜਿਹੜਾ ਸੀਵਰੇਜ ਸਿਸਟਮ ਹੈ, ਇਹ ਜਿਹੜਾ ਸੀਵਰੇਜ ਸਿਸਟਮ ਹੈ ਇਹ ਬੇਹਾਲ ਜਿਹੜਾ ਨਹੀਂ ਹੋ ਰਿਹਾ। ਇਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਪੁਰਾਣੇ ਸਮੇਂ ਦੇ ਵਿੱਚ ਜਦੋਂ ਸੀਵਰੇਜ ਸਿਸਟਮ ਪਿਆ ਹੋਏਗਾ ਉਦੋਂ ਵੀ ਨਾਕਾਮੀਆਂ ਹੋਈਆਂ। ਬਾਈ ਜੀ, ਇਹ ਕਿਉਂ ਨਹੀਂ ਚੱਲਦਾ? ਇਹਦਾ ਕਾਰਨ ਕੀ ਹੈ? ਕੋਈ ਇਹਦੇ ਵਿੱਚ ਰੀਜ਼ਨ ਕੀ ਹੈ? ਸਿਰਫ ਇੰਨਾ ਕੁ ਰਹਿ ਜਾਂਦਾ। ਬ- ਬੜੀ ਵਧੀਆ ਤੁਸੀਂ ਸਫਾਈ ਕਰਦੇ ਹੋ, ਹਰੇਕ ਵਾਰ ਜਿੱਥੇ ਵੀ ਤੁਹਾਡੀ ਲੋੜ ਹੁੰਦੀ ਉੱਥੇ ਪਹੁੰਚਦੇ ਹੋ, ਪਰ ਇਹ ਜਿਹੜਾ ਟੋਟਾ ਇਹ ਕਿਉਂ ਨਹੀਂ ਚੱਲਦਾ?
ਵੀਰੇ, ਚੱਲਣ ਨੂੰ ਤਾਂ ਹਰੇਕ ਚੀਜ਼ ਚੱਲ ਜਾਂਦੀ, ਪਰ ਸਮਾਂ ਲੱਗਦਾ।
ਹੂੰ।
ਪਹਿਲਾਂ ਗੁਰੂ ਹਰਸਹਾਇ ਲਾਈਨ ਦੀ ਸਫਾਈ ਕੀਤੀ, ਹੁਣ ਇਹਦੀ ਵਾਰੀ ਵੀ ਟਾਈਮ ਅਨੁਸਾਰ ਹੀ ਕੰਮ ਚੱਲਦਾ ਸਾਰਾ।
ਹੂੰ।
ਤੇ ਹੁਣ ਲੱਗੇ ਹੋਏ ਆ, ਇਹਨੂੰ ਕਰਕੇ ਫੇਰ ਹੀ ਹਟਾਂਗੇ।
ਇਹ ਪ- ਪਾਣੀ ਜਿਹੜਾ ਇਹ ਕਿੰਨਾ ਕੁ ਡੂੰਘਾ ਹੈ ਜਿਹੜਾ ਇੱਥੋਂ ਲੰਘ
ਪਾਣੀ ਤਾਂ ਵੀਰੇ ਹੁਣ ਤੁਹਾਡੇ ਸਾਹਮਣੇ ਹੀ ਹੈ, ਜਿਹੜਾ ਕੁਝ ਵੀ ਦਿਸਦਾ ਹੀ ਪਿਆ। ਸੀਵਰ ਹੈਗਾ ਬਾਰਾਂ ਬਾਰਾਂ ਤੇਰਾਂ ਤੇਰਾਂ ਫੁੱਟ ਦੇ ਹੈਗੇ ਨੇ।
ਬਿਲਕੁਲ ਜੀ, ਜਿਹੜੀ ਕੀ ਹੈ ਇਹ ਸੀਵਰੇਜ ਸਿਸਟਮ ਬਲੌਕ ਹੋਇਆ ਹੈ, ਇਹਦੇ ਕਰਕੇ ਕਾਫੀ ਜਿਹੜੇ ਨੁਕਸਾਨ ਲੋਕਾਂ ਦੇ ਹੋ ਰਹੇ ਨੇ। ਘਰ ਦੀਆਂ ਜਿਹੜੀਆਂ ਨੀਆਂ ਨੇ ਉਹ ਬਹਿ ਰਹੀਆਂ ਨੇ। ਤੇ ਇੱਧਰ ਇੱਕ ਸਰਕਾਰੀ ਸਕੂਲ ਹੈ, ਸਰਕਾਰੀ ਪ੍ਰਾਇਮਰੀ ਸਕੂਲ ਹੈ, ਸਰਕਾਰੀ ਪ੍ਰਾਇਮਰੀ ਸਕੂਲ ਹੈ ਬੱਚਿਆਂ ਦਾ, ਜਿਹੜੇ ਕਿ ਇੱਥੇ ਬੱਚੇ ਆਉਂਦੇ ਨੇ, ਛੋਟੇ ਛੋਟੇ ਬੱਚੇ ਪੜ੍ਹਨ ਲਈ ਆਉਂਦੇ ਨੇ। ਪਰ ਅਗਰ ਉਹ ਸਾਹਮਣੇ ਤੁਹਾਨੂੰ ਤਸਵੀਰ ਜਿਹੜੀ ਦਿਖਾਈ ਹੈ, ਉਹਦੇ ਵਿੱਚ ਤਾਂ ਸਿਰਫ ਇੱਕ ਹੀ ਅ, ਨਜ਼ਰ ਆਉਂਦਾ ਕਿ ਇੱਥੇ ਬੱਚਿਆਂ ਦਾ ਜਿਹੜਾ ਲੰਘਣਾ ਟੱਪਣਾ ਬੜਾ ਮੁਸ਼ਕਲ ਹੋਏਗਾ, ਕਿ ਬੱਚੇ ਇੱਥੋਂ ਲੰਘ ਟੱਪ ਨਹੀਂ ਸਕਦੇ, ਕਿਉਂਕਿ ਇੱਥੇ ਮੋਟਰਸਾਈਕਲ ਤੱਕ ਨਹੀਂ ਲੰਘ ਸਕਦਾ ਤੇ ਬੱਚਿਆਂ ਦੀ ਤਾਂ ਬੜੀ ਦੂਰ ਦੀ ਗੱਲ ਹੈ। ਇੱਧਰ ਸਫਾਈ ਕਰਮਚਾਰੀ ਆਪਣਾ ਸਫਾਈ ਕਰ ਰਹੇ ਨੇ। ਈਓ ਸਾਹਿਬ ਨੂੰ ਜਿਹੜੇ ਇੱਥੋਂ ਦੇ ਮੋਹਤਵਾਰ ਸੱਜਣ ਨੇ, ਉਹਨਾਂ ਨੇ ਫੋਨ ਕੀਤਾ ਸੀ। ਈਓ ਸਾਹਿਬ ਨੇ ਜਿਹੜੇ ਆ ਭੇਜੇ ਆ ਸਫਾਈ ਕਰਮਚਾਰੀ, ਕਰਮਚਾਰੀ ਸਫਾਈ ਕਰ ਰਹੇ ਨੇ, ਪਰ ਕੁਝ ਕਾਰਨ ਹੈ, ਕੁਝ ਅਜਿਹੇ ਕਾਰਨ ਹੈ ਜਿੰਦੇ ਕਰਕੇ ਜਿਹੜਾ ਸੀਵਰੇਜ ਸਿਸਟਮ ਨਹੀਂ ਚੱਲਦਾ। ਸੀਵਰੇਜ ਸਿਸਟਮ ਪਾਈਪਾਂ ਛੋਟੀਆਂ ਪੈ ਸਕਦੀਆਂ ਨੇ ਕਿ ਪਾਈਪਾਂ ਛੋਟੀਆਂ ਹੋਣ ਜਾਂ ਸੀਵਰੇਜ ਸਿਸਟਮ ਦੀ ਜਿਹੜੀ ਢਾਲ ਹੈ ਉਹ ਸਹੀ ਨਾ ਕੱਢੀ ਗਈ ਹੋਵੇ, ਜਿਸ ਕਰਕੇ ਸੀਵਰੇਜ ਸਿਸਟਮ ਹਮੇਸ਼ਾ ਹੀ ਜਿਹੜਾ ਬੰਦ ਰਹਿੰਦਾ। ਫੌਜੀ ਸਾਹਿਬ, ਅ, ਕਿਵੇਂ ਦੇਖਦੇ ਹੋ ਜਿਹੜਾ ਕਿ ਹਮੇਸ਼ਾ ਹੀ ਅ, ਕੋਈ ਨਾ ਕੋਈ ਮਸਲਾ ਸੀਵਰੇਜ ਦਾ ਸਾਹਮਣੇ ਆਉਂਦਾ ਰਹਿੰਦਾ ਹੈ? ਇਹ ਸ਼ੁਰੂ ਤੋਂ ਹੀ ਫਾਲਟ ਹੋ ਸਕਦਾ ਹੈ ਜਦੋਂ ਪਿਆ ਸੀ?
ਇਹ ਜੀ ਜਦੋਂ ਪਾਈਪਾਂ ਪਾਈਆਂ ਗਈਆਂ, ਜਾਂ ਤੇ ਇਹਦਾ ਲੈਵਲ ਨਹੀਂ ਸਹੀ ਲਿਆ ਗਿਆ ਜਾਂ ਫਿਰ ਇਹਦੀਆਂ ਪਾਈਪਾਂ ਛੋਟੀਆਂ ਪਾਤੀਆਂ, ਇਹਦੇ ਵਿੱਚ ਬੇਈਮਾਨੀ ਆ ਗਈ ਹੈ। ਲੈਵਲ ਸਹੀ ਹੁੰਦਾ ਪਾਣੀ ਰੁੜਿਆ ਜਾਂਦਾ, ਪਾਈਪਾਂ ਵੱਡੀਆਂ ਹੁੰਦੀਆਂ, ਜਿੰਨਾ ਅਲਾਊਡ ਸੀਗਾ ਪਾਈਪਾਂ ਦਾ ਉਹਨੀਆਂ ਪਾਉਣੀਆਂ ਚਾਹੀਦੀਆਂ ਸੀਗੀਆਂ। ਇਹ ਤਾਂ ਜਿਨ੍ਹਾਂ ਨੇ ਸੀਵਰੇਜ ਪਾਇਆ ਜਾਂ ਜਿਨ੍ਹਾਂ ਨੇ ਪਵਾਇਆ ਹੈ, ਉਹਨਾਂ ਦੀ ਗ- ਗਲਤੀ ਹੈ, ਵਜ੍ਹਾ ਉਹਦੀ ਵਜ੍ਹਾ ਨਾਲ ਭੋਗਣੀਆਂ ਪੈਂਦੀਆਂ ਜਾਂ ਤਾਂ ਕਮੇਟੀ ਦਫ਼ਤਰ ਨੂੰ ਤੇ ਜਾਂ ਆਮ ਜਨਤਾ ਨੂੰ ਭੋਗਣਾ ਪੈਂਦਾ।
ਜਨਤਾ ਨੂੰ ਭੁਗਤਣਾ।
ਹਾਂ, ਗੱਲ ਇਹ ਆ, ਹੋਰ ਨਹੀਂ ਚੱਕਰ ਹੈਗਾ। ਕਮੇਟੀ ਵਾਲੇ ਹਰ ਟਾਈਮ ਆਉਂਦੇ ਆ, ਕੰਮ ਕਰਦੇ ਆ, ਕੋਸ਼ਿਸ਼ ਕਰਦੇ ਆ, ਜਿੰਨਾ ਕੁ ਉਹਨਾਂ ਦਾ ਹੁੰਦਾ ਚਲਾਉਂਦੇ ਆ, ਫਿਰ ਬੰਦ ਹੋ ਜਾਂਦਾ ਕਿ ਲੈਵਲ ਨਾ ਸਹੀ ਹੋਣ ਕਰਕੇ, ਪਾਈਪਾਂ ਨਹੀਂ ਸਹੀ ਹੋਣ ਕਰਕੇ ਉਹ ਬੰਦ ਹੋ ਜਾਂਦਾ। ਫਿਰ ਹੁਣ ਵੀ ਤਾਂ ਲੱਗੇ ਪਏ ਆ, ਹੁਣ ਵੀ ਤਾਂ ਤੜਕੇ ਤੇ ਲੱਗੇ ਆ, ਗਾਰ ਕੱਢੀ ਜਾਂਦੇ ਆ, ਆਪਦੇ ਵੱਲੋਂ ਤੇ ਕ- ਕੋਈ ਕਮੀ ਨਹੀਂ ਛੱਡ ਰਿਹਾ।
ਬਿਲਕੁਲ।
ਬਾਕੀ ਨਾ ਪਾਈਪਾਂ ਸਹੀ ਹੋਣ ਕਰਕੇ ਜਾਂ ਸੀਵਰੇਜ ਨਾ ਸਹੀ ਪੈਣ ਕਰਕੇ ਆਹ ਪ੍ਰੋਬਲਮ ਆ ਰਹੀ ਹੈ। ਹਾਂਜੀ।
ਇਹ ਕੱਲੀ ਇਹੀ ਸੜਕ ਹੈ ਜਾਂ ਹੋਰ ਵੀ ਕੋਈ ਹੈਗੇ ਨੇ ਏਰੀਏ?
ਨਹੀਂ ਨਹੀਂ, ਇੱਥੇ ਹੀ ਆ ਤੇ ਜਾਂ ਗੁਰੂ ਸਾਹਿਬ ਸੀਗੀ, ਉਹ ਉਹ ਸਹੀ ਉਹਨਾਂ ਨੇ।
ਤੁਹਾਡੇ ਰੇਲਵੇ
ਸਾਡਾ ਤੇ ਇਹੀ ਆ, ਬਸ ਇਹੀ ਪ੍ਰੋਬਲਮ ਆ ਰਹੀ ਹੈ, ਹੋਰ ਕੋਈ ਚੱਕਰ ਨਹੀਂ, ਮੇਨ ਇਹੀ ਹੈ ਸਾਡਾ।
ਬਿਲਕੁਲ, ਮੇਨ ਜਿਹੜੀ ਇੱਕੋ ਵੱਡੀ ਲਾਈਨ ਹੈ ਇਹੀ ਹੈ ਜਿੰਦੇ ਨਾਲ ਮੇਨ ਪ੍ਰੋਬਲਮ ਆਂਦੀ ਹੈ। ਇਹ ਮੇਨ ਪ੍ਰੋਬਲਮ ਕਾਰਨ ਫੌਜੀ ਸਾਹਿਬ ਨੇ ਦੱਸਿਆ ਕਿ ਰਿਟਾਇਰ ਫੌਜੀ ਨੇ, ਸਾਬਕਾ ਫੌਜੀ ਨੇ, ਇਹਨਾਂ ਵੱਲੋਂ ਵੀ ਇਹ ਸਰਚ ਕੀਤੀ ਗਈ ਹੈ ਕਿ ਮੇਨ ਜਿਹੜੀ ਦਿੱਕਤ ਆਂਦੀ ਹੈ ਉਹ ਹੈ ਜਿਹੜੇ ਸਮੇਂ ਦੇ ਵਿੱਚ ਜਿਹੜੇ ਸਮੇਂ ਦੇ ਵਿੱਚ ਜਿਹੜੀਆਂ ਪਾਈਪਾਂ ਪਈਆਂ ਸੀ, ਉਹ ਸਮੇਂ ਦੇ ਵਿੱਚ ਪਾਈਪਾਂ ਦੀ ਸਹੀ ਤਰੀਕੇ ਦੇ ਨਾਲ ਜਾਂ ਤਾਂ ਪਾਈਪਾਂ ਨਹੀਂ ਪਈਆਂ, ਜੇ ਪਾਈਪਾਂ ਪਈਆਂ ਨੇ ਤਾਂ ਉਹਨਾਂ ਦੀ ਚੰਗੀ ਤਰ੍ਹਾਂ ਕੋਈ ਪੁਣ ਛਾਣ ਨਹੀਂ ਕੀਤੀ ਗਈ, ਜਿਸ ਕਰਕੇ ਜਿਹੜੀ ਵੱਡੀ ਪ੍ਰੋਬਲਮ ਬਣੀ ਹੋਈ ਹੈ। ਕੈਮਰਾਮੈਨ ਰੋਹਿਤ ਦੇ ਨਾਲ ਗੁਰਪ੍ਰੀਤ ਸ਼ਰਮਾ, Live punjab tv.